ਕਮਲ ਜੀ, ਕਿੱਥੋਂ ਆਏ ਜੀ?
ਬਾਦਸ਼ਾਹਪੁਰ।
ਬਾਦਸ਼ਾਹਪੁਰ ਤੋਂ। ਅੱਛਾ, ਕਿੰਨਾ ਪੜ੍ਹੇ ਲਿਖੇ ਹੋ?
ਮੈਂ ਬੀ ਏ ਕੀਤੀ ਹੋਈ ਹੈ, ਮੈਂ ਡਿਪਲੋਮਾ ਕਰਦੀ ਹਾਂ।
ਕਿੱਥੋਂ ਕੀਤੀ ਆਪਣਾ?
ਬੀ ਏ ਬੀ ਏ ਮੈਂ ਕੀਤੀ ਕੰਨਿਆ ਕਾਲਜ ਕਪੂਰਥਲਾ ਤੋਂ, ਡਿਪਲੋਮਾ ਮੈਂ ਕਰਦੀ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ।
ਅੱਛਾ ਜੀ, ਤੇ ਆ, ਸੱਚੀ ਗੱਲ ਹੈ ਕਿ ਆਪ ਜੀ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਈ ਹੈ?
ਹਾਂਜੀ।
ਅੱਛਾ, ਕਿੱਦਾਂ ਮਤਲਬ ਕੀ?
ਮੈਨੂੰ ਅੱਜ ਇੱਕ ਮਹੀਨਾ ਚਾਰ ਤਰੀਕ ਤੋਂ ਮੇਰਾ ਸਿਰ ਦਰਦ ਕਰਦਾ ਸੀ। ਮੈਂ ਜਿਹੜੀ ਕਿਹੜੇ ਸੀ ਪਿਮ ਪਿਮਸ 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 ਹਸਪੀਟਲ ਸੀਗੀ ਦਾਖਲ।
ਆਪਣੇ ਜਲੰਧਰ ਵਿਮਸ ਹਸਪਤਾਲ। ਵਿਮਸ ਵਿਮਸ ਵਿਮਸ
ਅੱਛਾ ਜੀ।
ਮੈਨੂੰ ਦਸ ਦਿਨ ਮੈਂ ਦਾਖਲ ਰਹੀ, ਮੈਨੂੰ ਘਰ ਲੈ ਆਂਦਾ, ਮੇਰਾ ਫੇਰ ਸਿਰ ਦਰਦ ਕੀਤਾ, ਮੈਨੂੰ ਫੇਰ ਲੈ ਗਏ, ਫੇਰ ਮੈਂ ਦਸ ਦਿਨ ਦਾਖਲ ਰਹੀ।
ਹੂੰ।
ਡਾਕਟਰ ਕਹਿੰਦੇ ਤੇਰਾ ਸਿਰ ਬਿਲਕੁਲ ਠੀਕ ਆ, ਤੂੰ ਟੈਨਸ਼ਨ ਆ ਤੇਰੇ। ਮੈਂ ਕਿਹਾ ਮੇਰੇ ਕੋਈ ਵੀ ਦਿਮਾਗ 'ਤੇ ਟੈਨਸ਼ਨ ਨਹੀਂ।
ਹੂੰ।
ਅਤੇ ਕਹਿੰਦੇ ਤੂੰ ਬਿਲਕੁਲ ਠੀਕ ਆ, ਤੂੰ ਕਾਲਜ ਜਾਇਆ ਕਰ।
ਹੂੰ।
ਮੈਂ ਕਿਹਾ ਮੇਰਾ ਸਿਰ ਬਹੁਤ ਦਰਦ ਕਰਦਾ। ਮੈਂ ਘਰ ਆ ਗਈ, ਮੇਰੀਆਂ ਦੋ ਕੁ ਦਿਨ ਬਾਅਦ ਅੱਖਾਂ ਦੀ ਲਾਈਟ ਚਲੇ ਗਈ। ਫਿਰ ਅਸੀਂ ਖੰਨੇ ਗਏ, ਖੰਨੇ ਵੀ ਮੈਨੂੰ ਨਹੀਂ ਫਰਕ ਪਿਆ, ਖੰਨੇ ਵੀ।
ਹਾਂ। ਹੂੰ।
ਫਿਰ ਮੈਨੂੰ ਘਰ ਲਿਆਂਦਾ। ਫਿਰ ਮੈਂ ਕਿਹਾ ਮੈਨੂੰ ਗੁਰੂ ਰਾਮਦਾਸ ਸਰੋਵਰ ਵਿੱਚ ਇਸ਼ਨਾਨ ਕਰਾ ਦਿਓ।
ਹੂੰ।
ਅੱਜ ਮੈਂ ਪੰਜ ਇਸ਼ਨਾਨ ਕੀਤੇ ਗੁਰੂ ਰਾਮਦਾਸ ਸਰੋਵਰ, ਅੱਜ ਮੇਰੀ ਲਾਈਟ ਆ ਗਈ।
ਹੂੰ।
ਮੈਨੂੰ ਕੰਨਾਂ ਤੋਂ ਵੀ ਨਹੀਂ ਸੀ ਸੁਣਦਾ, ਦਸ ਦਿਨ ਹੋ ਗਏ ਮੈਨੂੰ ਕੰਨਾਂ ਤੋਂ ਵੀ ਨਹੀਂ ਸੁਣਦਾ ਸੀ।
ਹੂੰ। ਹੂੰ।
ਮੈਨੂੰ ਦੋ ਕੁ ਦਿਨ ਹੀ ਹੋਏ ਕੰਨਾਂ ਤੋਂ ਨਹੀਂ ਸੀ ਸੁਣਦਾ।
ਅੱਛਾ ਜੀ।
ਕੱਲ੍ਹ ਮੈਨੂੰ ਇੱਕ ਠੇ
ਦੋਵੇਂ ਕੰਨ ਬੰਦ ਹੋ ਗਏ।
ਆਹਾਂ।
ਹਾਂਜੀ, ਇੱਕ ਕੰਨ ਕੱਲ
ਦੋਨੋਂ ਹੀ ਕੰਨ ਬੰਦ ਹੋ ਗਏ।
ਤੇ ਡਾਕਟਰ ਕੋਲ ਪੂਰਾ ਵਾਹ।
ਡਾਕਟਰ ਕੋਲ ਚੈੱਕ ਕਰਾਏ, ਡਾਕਟਰ ਕਹਿੰਦਾ ਕੋਈ ਨੁਕਸ ਨਹੀਂ ਗਾ, ਲਾਈਟ ਹੈਗੀ ਆ ਕਹਿੰਦੇ।
ਡਾਕਟਰ ਕਹਿੰਦੇ ਸੀ ਲਾਈਟ ਕੋਈ ਨੁਕਸ ਨਹੀਂ,
ਅੱਛਾ ਜੀ।
ਪਰ ਮੈਨੂੰ ਨਹੀਂ ਸੀ ਦਿਸਦਾ।
ਅਸੀਂ ਚੈੱਕ ਕਰਾਇਆ ਕਪੂਰਥਲੇ ਡਾਕਟਰ ਦੇ ਕੋਲੋਂ, ਡਾਕਟਰ ਸਗੋਂ ਇੱਦਾਂ ਚੈੱਕ ਕਰਕੇ ਤਾਂ ਉੱਠ ਕੇ ਬਾਹਰ ਗਿਆ, ਕਹਿੰਦਾ ਤੁਸੀਂ ਝੂਠ ਬੋਲਦੇ,
ਹਾਂ। ਅੱਛਾ। ਅੱਛਾ।
ਤੇ ਲਾਈਟ ਹੈਗੀ ਆ, ਤੁਸੀਂ ਝੂਠ ਬੋਲਦੇ।
ਅੱਛਾ, ਹਰਿਮੰਦਰ ਸਾਹਿਬ ਕਦੋਂ ਤੋਂ ਤੁਸੀਂ ਇੱਥੇ?
ਕੱਲ੍ਹ ਆਏ,
ਕੱਲ੍ਹ ਦੇ ਆਏ ਸੀ।
ਕੱਲ੍ਹ ਦੇ ਆਏ ਸੀ, ਕਦੋਂ ਤੱਕ ਰੁਕਣਾ?
ਹਾਂਜੀ।
ਕੱਲ੍ਹ ਬੁੱਧਵਾਰ ਆਏ ਬਾਰਾਂ ਕੁ ਵਜੇ ਨੂੰ ਬਾਦਸ਼ਾਹਪੁਰ।
ਪਿੰਡ ਕਿਹੜਾ, ਪਿੰਡ ਕਿਹੜਾ?
ਬਾਦਸ਼ਾਹਪੁਰ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ,
ਅੱਗੇ।
ਹੁਣ ਬਿਲਕੁਲ ਠੀਕ ਦਿਖ ਰਿਹਾ।
ਹਾਂਜੀ, ਕੱਲ੍ਹ ਮੇਰਾ ਇੱਕ wheelchair ਦੇ ਨਾਲ ਮੈਨੂੰ wheelchair 'ਤੇ ਲੈ ਕੇ ਗਏ ਸੀ ਕੱਲ੍ਹ।
ਅੱਛਾ।
ਇੱਕ ਕੱਲ੍ਹ wheelchair ਨਾਲ ਠੇਡਾ ਲੱਗਾ।
ਤੁਰਨ
ਹਾਂ।
ਮੈਨੂੰ ਪਹਿਲਾਂ ਹੀ ਕੰਨਾਂ ਵਿੱਚ ਆਵਾਜ਼ ਆ ਗਈ, ਇੱਕ ਠੇਡਾ ਲੱਗਣਾ, ਇੱਕ ਕੰਨ ਤੋਂ ਸੁਣਨ ਲੱਗ ਪੈਣਾ।
ਹਾਂ।
ਮੇਰਾ ਲੈਫਟ ਸਾਈਡ ਤੋਂ ਕੰਨ ਜਿਹੜਾ ਸੀ ਉਹ ਸੁਣਨ ਲੱਗ ਪਿਆ ਸੀ ਕੱਲ੍ਹ। ਪਹਿਲਾਂ ਮੈਨੂੰ ਲਿਖ ਕੇ ਦੱਸਦੇ ਸੀ ਕੀ ਖਾਣਾ, ਮੈਂ ਲਿਖ ਕੇ
ਅੱਛਾ। ਅੱਛਾ।
ਕੰਨਾਂ ਰਾਹੀਂ ਸੁਣਦਾ ਨਹੀਂ ਸੀਗਾ, ਸੁਣਦਾ ਕੁਛ ਨਹੀਂ।
ਦੱਸਦੀ ਸੀ, ਮੈਂ ਬੋਲ ਕੇ ਦੱਸਦੀ ਸੀ।
ਹੁਣ ਸਾਰਾ ਸੁਣਦਾ?
ਹਾਂ, ਮੈਨੂੰ ਸਾਰਾ ਸੁਣਦਾ ਜੋ ਕਿ ਹਾਂ ਦੇਖਦਾ, ਮੈਨੂੰ ਸਭ ਕੁਛ
ਹੁਣ ਸਾਰਾ ਕੁਝ ਦਿਖਦਾ?
ਹੁਕਮਨਾਮਾ ਪੜ੍ਹਿਆ ਹੁਣ ਤੁਹਾਡੇ ਤੇ।
ਦਿਖਦਾ।
ਅੱਛਾ ਜੀ।
ਮੈਂ ਹੁਕਮਨਾਮਾ ਵੀ ਪੜ੍ਹ ਕੇ ਆਈ, ਗੁਰੂ ਰਾਮਦਾਸ ਦੇ ਦਰਸ਼ਨ ਵੀ ਕਰਕੇ ਆਈ ਹਾਂ।
ਅੱਛਾ ਜੀ।
ਹਾਂ, ਜਦ ਮੈਂ ਇਸ਼ਨਾਨ ਕਰਕੇ ਬਾਹਰ ਨਿਕਲੀ, ਇੱਕ ਕਬੂਤਰ ਉੱਤੇ ਬੈਠਾ ਦਿਸਿਆ।
ਹਾਂ। ਹਾਂ।
ਵਾਹਿਗੁਰੂ।